ਪਿਛਲੇ ਦਿਨਾਂ ਤੋਂ ਤਰਨਤਾਰਨ ਦੇ ਵਿੱਚ ਜਿਹੜਾ ਹੈ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਿਹੜਾ ਜਾਰੀ ਸੀ, ਤਾਂ ਅੱਜ ਪੰਜਾਬ ਪੁਲਿਸ ਤਰਨਤਾਰਨ ਨੂੰ ਜਿਹੜੀ ਹੈ ਕਾਮਯਾਬੀ ਮਿਲੀ ਹੈ, ਤਾਂ ਕਾਨਫਰੰਸ ਰੱਖ ਕੇ ਜਾਣਕਾਰੀ ਅ, ਦਿੱਤੀ ਗਈ ਹੈ। ਕੀ ਸੀ ਪੂਰਾ ਮਾਮਲਾ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਦੱਸ ਦੇਵਾਂ ਕਿ ਪਿਛਲੇ ਦਿਨਾਂ ਤੋਂ ਜਿਹੜਾ ਹੈ ਤਰਨਤਾਰਨ ਦੇ ਵਿੱਚ ਜਿਹੜਾ ਨੇੜਲੇ ਕਸਬਿਆਂ ਦੇ ਵਿੱਚ ਵੀ ਜਿਹੜਾ ਹੈ ਚੋਰਾਂ ਨੇ ਪੂਰੀ ਹਲਚਲ ਆਪਣੀ ਮਚਾਈ ਹੋਈ ਸੀ। ਮੇਰੇ ਨਾਲ ਡੀਐਸਪੀ ਗੋਇੰਦਵਾਲ ਰਵੀ ਸ਼ੇਰ ਸਿੰਘ ਜੀ ਮੌਜੂਦ ਨੇ। ਕੀ ਰਿਕਵਰੀ ਹੋਈ ਹੈ, ਕਿੰਨੇ ਦੋਸ਼ੀ ਫੜੇ ਗਏ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
Sir, ਅੱਜ ਕਾਨਫਰੰਸ ਰੱਖੀ ਗਈ ਹੈ, ਮਾਮਲਾ ਪੂਰਾ ਕੀ ਹੈ ਜੀ?
ਇਹ ਜੀ ਮ, ਥਾਣਾ ਚੋਹਲਾ ਸਾਹਿਬ ਦੇ ਪਿੰਡ ਰਾਣੀਵਾਲਾ 'ਚ ਇੱਕ ਦੋ ਦੀ ਦਰਮਿਆਨੀ ਰਾਤ ਨੂੰ ਦੋ ਘਰਾਂ 'ਚ ਚੋਰੀ ਹੋਈ ਸੀ, ਜਿਹਦੇ ਵਿੱਚ ਸੋਨਾ, ਘੜੀਆਂ, ਅ, ਹੋਰ ਘਰੇਲੂ ਸਮਾਨ, ਮੋਬਾਈਲ ਵਗੈਰਾ ਚੋਰੀ ਹੋਈ ਸੀ।
ਜੀ
ਇਹਦੀ ਇਹਦੇ ਸਬੰਧ 'ਚ ਥਾਣਾ ਚੋਹਲਾ ਸਾਹਿਬ 'ਚ F I R number forty six ਨਵੇਂ ਕਾਨੂੰਨ ਬੀ ਐਨ ਐਸ ਤਹਿਤ ਦਰਜ ਕਰਕੇ ਤਫਤੀਸ਼ ਲਿਆਂਦੀ ਗਈ ਸੀ। ਦੌਰਾਨੇ ਤਫਤੀਸ਼ ਮੁੱਖ ਅਫਸਰ ਥਾਣਾ ਚੋਹਲਾ ਸਾਹਿਬ ਤੇ ਐਸ ਆਈ ਨਰੇਸ਼ ਕੁਮਾਰ ਦੀ ਟੀਮ ਨੇ ਅ, ਚੋਰੀ ਕਰਨ ਵਾਲੀ ਅ, ਟੀਮ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਸੱਤਰ ਅੱਸੀ ਪਰਸੈਂਟ ਦੇ ਅ, ਇੰਨੇ ਕੁ ਕਰੀਬ ਰਿਕਵਰੀ ਕਰ ਲਈ ਆ ਤੇ ਬਾਕੀ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਜਿਹੜੀ ਰਹਿੰਦੀ ਰਿਕਵਰੀ ਉਹ ਵੀ ਪੁੱਛਗਿੱਛ ਕਰਕੇ ਕੀਤੀ ਜਾਏਗੀ।
ਸਰ, ਦੋਸ਼ੀਆਂ ਦੇ ਨਾਮ ਤੇ ਕੀ ਕੀ ਬਰਾਮਦ ਹੋਇਆ ਜੀ, ਇਹ ਜ਼ਰੂਰ ਦੱਸਿਓ। ਕਿਹੜਾ ਪਿੰਡ ਸੀ ਉਹਨਾਂ ਦਾ?
ਹਾਂਜੀ ਹਾਂਜੀ, ਦੋਸ਼ੀਆਂ ਦਾ ਇੱਕ ਦੋਸ਼ੀ ਦਾ ਨਾਂ ਹੈਗਾ ਜੀ ਰਾਜਨ ਪੁੱਤਰ ਬਲਵਿੰਦਰ ਸਿੰਘ, ਦੂਸਰੇ ਦਾ ਧਰਮਿੰਦਰ ਸਿੰਘ ਪੁੱਤਰ ਸੰਤੋਖ ਸਿੰਘ, ਤੀਸਰਾ ਗਗਨਦੀਪ ਸਿੰਘ ਪੁੱਤਰ ਗੱਜਨ ਸਿੰਘ। ਇਹ ਸਾਰੇ ਪਿੰਡ ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਜਿਹੜੀ ਬਰਾਮਦਗੀ ਹੋਈ ਉਹਦੇ ਵਿੱਚ ਇੱਕ ਗਜਰਾ ਸੋਨਾ, ਇੱਕ ਕੜਾ ਸੋਨਾ, ਇੱਕ ਇੱਕ ਜੋੜਾ ਵੱਡੇ ਕਾਂਟੇ, ਇੱਕ ਜੋੜਾ ਛੋਟੀਆਂ ਵਾਲੀਆਂ, ਤਿੰਨ ਮੁੰਦਰੀਆਂ, ਇੱਕ ਜੋੜਾ ਕਾ ਛੋਟੇ ਕਾਂਟੇ, ਇੱਕ ਜੋੜਾ ਛੋਟੀਆਂ ਵਾਲੀਆਂ, ਇੱਕ ਕੋਕਾ, ਨੌ ਮੋਬਾਈਲ ਫੋਨ, ਇੱਕ ਡਰਾਇਰ ਕਰਨ ਵਾਲੀਆਂ ਚਾਰ ਮਸ਼ੀਨਾਂ, ਇੱਕ ਲੇਡੀਜ਼ ਪਰਸ ਤੇ ਪੰਜ ਰਿਸਟ ਵਾਚ।
ਜੀ। ਅ, ਸਰ, ਜ਼ਿਲ੍ਹੇ ਦੇ ਵਿੱਚ ਜੇ ਖਾਸ ਕਰ ਅ, ਜਿੱਥੋਂ ਤੁਸੀਂ ਅੱਜ ਕਾਨਫਰੰਸ ਦੇ ਲਈ ਆਏ ਹੋ, ਤਾਂ ਬਹੁਤ ਸਾਰੀਆਂ ਵਾਰਦਾਤਾਂ ਵੀ ਅਤੇ ਚੋਰੀ ਦੀਆਂ ਵਾਰਦਾਤਾਂ ਤੇ ਹੋ ਹੀ ਰਹੀਆਂ। ਕਿਸ ਤਰੀਕੇ ਦੀ ਪੁਲਿਸ ਦੇ ਵੱਲੋਂ ਮੁਸਤੈਦੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਿਖਾਈ ਜਾਵੇਗੀ? ਸਰ, ਡਿਊਟੀ ਕਿਸ ਤਰੀਕੇ ਦੀ ਚੱਲ ਰਹੀ ਹੈ?
ਡਿਊਟੀ ਚੱਲ ਰਹੀ ਹੈ ਜੀ। ਡਿਊਟੀ ਵਾਰਦਾਤਾਂ ਜ਼ਰੂਰ ਹੋਈਆਂ ਨੇ, ਪਰ ਅਸੀਂ ਟਰੇਸ ਵੀ ਕੀਤੀਆਂ ਨੇ।
ਜੀ।
ਆ ਜਿਹੜੀ ਲੇਟੈਸਟ ਵਾਰਦਾਤ ਜਿਹੜੀ ਆ ਇੱਕ ਤਰੀਕ ਵਾਲੀ ਆ, ਅੱਜ ਕਿੰਨੀ ਤਰੀਕ ਹੋ ਗਈ ਜੀ? ਛੇ। ਮੈਂ ਪੰਜ ਦਿਨ ਦੇ ਵਿੱਚ ਵਿੱਚ ਹੀ, ਚਾਰ ਦਿਨ ਦੇ ਵਿੱਚ ਵਿੱਚ ਹੀ ਮਿਹਨਤ ਕਰਕੇ ਟਰੇਸ ਕਰ ਲਈ ਹੈ।
ਜੀ।
ਫਤਿਹਾਬਾਦ ਚੋਰੀ ਹੋਈ ਸੀ ਸਾਡੇ ਏਰੀਏ 'ਚ, ਉਹ ਵੀ ਅ, ਦੋ ਮੁਲਜ਼ਮ ਉਹਦੇ ਫੜ ਲਏ ਨੇ, ਪੁਲਿਸ ਰਿਮਾਂਡ ਤੇ ਨੇ ਸਾਡੇ ਕੋਲ। ਤੇ ਬਾਕੀ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਪਹਿਲੀ ਤੇ ਕੋਸ਼ਿਸ਼ ਆ ਵੀ ਚੋਰੀ ਕੋਈ ਵਾਰਦਾਤ ਹੋਵੇ ਹੀ ਨਾ, ਪਰ ਜੇ ਕੋਈ ਹੁੰਦੀ ਆ ਤੇ ਉਹਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਡੱਕਿਆ ਜਾਵੇ।
ਜੀ। ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਰਹੇਗਾ ਤੁਹਾਡਾ?
ਸ਼ਰਾਰਤੀ ਅਨਸਰਾਂ ਨੂੰ ਇਹ ਮੈਸੇਜ ਆ ਵੀ ਤੁਸੀਂ ਜਾਂ ਤੇ ਮਾੜੇ ਕੰਮ ਕਰਨੇ ਛੱਡ ਦਿਓ, ਚੰਗੇ ਨਾਗਰਿਕ ਬਣ ਜਾਓ। ਜੇ ਨਹੀਂ ਚੰਗੇ ਨਾਗਰਿਕ ਬਣਦੇ ਤੇ ਫਿਰ ਕਾਨੂੰਨ ਦੇ ਡੰਡੇ ਦਾ ਸਾਹਮਣਾ ਕਰਨ ਲਈ ਤਿਆਰ ਰਹੋ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ।
Thank you.
ਸੋ ਇਹ ਸਨ ਡੀਐਸਪੀ ਰਵੀ ਸ਼ੇਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਤਿੰਨ ਦੋਸ਼ੀ ਜਿਹੜੇ ਆ ਉਹ ਫੜੇ ਨੇ, ਤਾਂ ਜਿਹੜੇ ਕਿ ਵੱਖ-ਵੱਖ ਜਗ੍ਹਾ ਤੇ ਜਿਹੜੀਆਂ ਚੋਰੀਆਂ ਕਰਦੇ ਸਨ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਜਾਣਕਾਰੀ ਤੇ ਰਿਕਵਰੀ ਉਹਨਾਂ ਕੋਲੋਂ ਹੋ ਸਕਦੀ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.